Satnam Shri Waheguru Sahib ji. ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ। ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੁਖ ਦਰਦ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰਿ ਗੁਣ ਗਾਵੈ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ। ਸਹਿਜ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। Dukh Dard Jam Ned Na Aave। ਕਹੋ ਨਾਨਕ ਜੋ ਹਰਿ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।